ਸਤਿ ਸ਼੍ਰੀ ਅਕਾਲ। ਕੌਫੀ ਵਿਦ ਕਰਨਲ ਜੈਬੰਸ, ਅੱਜ ਸਾਡਾ ਇਹ ਛੇਵਾਂ ਐਪੀਸੋਡ ਹੈ। ਔਰ ਕਰਨਲ ਸਾਹਿਬ, ਕਿੱਦਾਂ ਲੱਗ ਰਿਹਾ ਆਪਾਂ ਜਦੋਂ ਹੁਣ ਰੈਗੂਲਰ ਬੈਠ ਰਹੇ ਹਾਂ ਤੇ ਅਸੀਂ ਖਬਰਾਂ ਦਾ ਕਰਦੇ ਹਾਂ?
Thank you. ਹਾਂ, thank you very much Satinder ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਪਿਆਰ। ਸਤਿੰਦਰ ਜੀ, ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਲੋਕਾਂ ਕੋਲੋਂ ਸਰਾਹਨਾ ਵੀ ਆ ਰਹੀ ਹੈ, ਥੋੜੀ ਮੋਟੀਵੇਸ਼ਨ ਵੀ ਮਿਲ ਰਹੀ ਹੈ। ਕੁਝ ਲੋਕਾਂ ਨੇ ਕੁਝ ਸੁਝਾਅ ਵੀ ਦਿੱਤੇ ਨੇ। ਇੱਕ ਬੜੇ ਹੀ ਸੁਲਝੇ ਹੋਏ ਸਾਡੇ ਸੀਨੀਅਰ ਨੇ ਆਈਏਐਸ ਆਫੀਸਰ, ਉਹਨਾਂ ਨੇ ਸੁਝਾਅ ਦਿੱਤਾ ਹੈ ਕਿ ਤੁਸੀਂ ਇਹਨੂੰ 20 ਮਿੰਟ ਤੱਕ ਰੱਖਿਆ ਕਰੋ, ਤੇ ਆਪਾਂ ਫਿਰ ਇਹਨੂੰ 20 ਮਿੰਟ ਤੇ ਕਰਨ ਦੀ ਕੋਸ਼ਿਸ਼ ਕਰੀਏ ਤੇ ਬਹੁਤ ਚੰਗਾ ਹੈ ਸਤਿੰਦਰ ਜੀ। ਤੇ ਜਿਹੜਾ ਹਫਤਾ ਹੈ, ਆਪਾਂ ਸ਼ੁਰੂ ਕਰਨ ਤੋਂ ਪਹਿਲੇ ਹੀ, ਹਫਤਾ ਤੇ ਬਹੁਤ ਵਧੀਆ ਸੀਗਾ, ਪਰ ਇਹ ਜਿਹੜਾ ਇਹ ਖਬਰ ਮਿਲੀ ਹੈ ਜਸਵਿੰਦਰ ਭੱਲਾ ਜੀ ਦੇ ਡੈਥ ਦੀ, ਇਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਬੜਾ ਇੱਕ ਸ਼ੋਕ ਦਾ ਇੱਕ ਮਾਹੌਲ ਪੈਦਾ ਹੋ ਗਿਆ। ਜਸਵਿੰਦਰ ਭੱਲਾ ਜੀ ਨੇ ਏਡੇ ਸਾਲਾਂ ਤੋਂ ਇੱਕ ਖੁਸ਼ੀ ਦਾ ਮਾਹੌਲ ਬਣਾ ਕੇ ਰੱਖਿਆ ਪੰਜਾਬ ਦੇ ਵਿੱਚ। ਉਹਨਾਂ ਨੂੰ ਦੇਖ ਕੇ ਹੀ ਮਨ ਖੁਸ਼ ਹੋ ਜਾਂਦਾ ਸੀਗਾ। ਲੋਕ ਪਿਕਚਰਾਂ ਸਿਰਫ ਉਹਨਾਂ ਦੇ ਵਾਸਤੇ ਦੇਖਦੇ ਸੀ, ਕੈਰੀ ਔਨ ਜੱਟਾ ਤੇ ਹੋਰ ਕਿੰਨੀਆਂ ਸੀਗੀਆਂ।
ਚਾਚਾ ਛਤਰ ਸਿੰਘ।
ਤੇ ਹਾਂ, ਬੜਾ ਬੜਾ ਅਫਸੋਸ ਹੁੰਦਾ ਹੈ ਕਿ ਉਹਨਾਂ ਦੀ ਇਦਾਂ ਸਡਨ ਡੈਥ ਹੋ ਗਈ, ਤੇ ਅਸੀਂ ਉਹਨਾਂ ਦੀ ਫੈਮਿਲੀ ਨੂੰ ਆਪਣੀ ਵੱਲੋਂ ਕੰਡੋਲੈਂਸਿਸ ਦਿੰਦੇ ਹਾਂ ਤੇ ਪਰਮਾਤਮਾ ਨੂੰ ਇਹ ਪ੍ਰੇਅਰ ਕਰਨੇ ਆ ਕਿ ਉਹ ਆਪਣੇ ਚਰਨਾਂ ਦੇ ਵਿੱਚ ਉਹਨਾਂ ਨੂੰ ਜਗ੍ਹਾ ਦੇ। ਚੰਗਾ ਆਦਮੀ ਸੀਗਾ, ਪੰਜਾਬ ਦਾ ਕਲਚਰ ਵੀ ਉਹਨਾਂ ਨੇ ਬੜਾ ਵਧਾਇਆ, ਪੰਜਾਬ ਦੇ ਵਿੱਚ ਖੁਸ਼ੀ ਦਾ ਮਾਹੌਲ ਵੀ ਲੈ ਕੇ ਆਏ। ਨੀਟ ਕਲੀਨ ਆਦਮੀ ਸੀਗਾ। ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਤੇ ਕਈ ਐਸੇ ਕਾਮੇਡੀਅਨਸ ਨੇ ਜਿਹੜੇ ਗਲਤ ਰਸਤੇ ਵੀ ਪੈ ਗਏ ਨੇ, ਪਰ ਉਹ ਬਿਲਕੁਲ ਉਹਨੇ ਆਪਣੀ ਸਫਾਈ ਰੱਖੀ, ਉਹਨੇ ਕੋਈ ਮਤਲਬ ਕਾਮੇਡੀ ਦੇ ਨਾਲ ਲੋਕਾਂ ਨੂੰ ਉਹਦੀ ਬੇਇੱਜ਼ਤੀ ਨਹੀਂ ਕੀਤੀ, ਬਹੁਤ ਚੰਗੀ ਤਰ੍ਹਾਂ ਨਾਲ ਕਾਮੇਡੀ ਕੀਤੀ। ਗੋਡ ਬਲੈਸ ਹਿਸ ਸੋਲ ਜੀ।
ਪਰਸੋਂ ਪੰਜਾਬ ਦੇ ਵਿੱਚ ਸੁਨੀਲ ਜਾਖੜ, ਪੰਜਾਬ ਦਾ ਬੀਜੇਪੀ ਦਾ ਲੀਡਰ, ਜਿਹੜੇ ਪਹਿਲੇ ਕਾਂਗਰਸ ਸੀਗੇ, ਹੁਣ ਬੀਜੇਪੀ ਦੇ ਪ੍ਰਧਾਨ ਹੈ, ਉਹਨਾਂ ਨੂੰ ਲੈ ਕੇ ਲਗਭਗ 500 ਹੋਰ ਲੋਕਾਂ ਨੂੰ ਫੜਿਆ ਗਿਆ ਔਰ ਪੂਰੇ ਪੰਜਾਬ ਦੇ ਜ਼ਿਲ੍ਹੇ ਵਾਈਜ਼ ਵੀ ਫੜੇ ਗਏ। Punjab government ਕਿਉਂ ਇਹਨਾਂ ਨੂੰ ਫੜ ਰਹੀ ਹੈ ਔਰ ਕਿਆ ਲੱਗ ਰਿਹਾ ਇਹਦੇ ਪਿੱਛੇ ਮਕਸਦ ਕੀ? ਛੋਟੇ ਛੋਟੇ ਪ੍ਰੋਗਰਾਮ ਤਾਂ ਕਰ ਰਹੇ ਸੀਗੇ।
ਹਾਂਜੀ ਸਤਿੰਦਰ ਜੀ, ਬਹੁਤ ਅਫਸੋਸ ਹੈ। ਮਤਲਬ ਐਸੀਆਂ ਗੱਲਾਂ ਦੇ ਨਾਲ ਨਾ ਆਪਾਂ ਤੇ ਜ਼ਿਆਦਾ ਪੋਲਿਟਿਕਸ ਦੀ ਗੱਲ ਨਹੀਂ ਕਰਦੇ, ਪਰ ਇਹਦੇ ਉੱਤੇ ਮੈਂ ਥੋੜਾ ਜਿਹਾ ਬੋਲ ਦਿੰਨਾ ਇਨ ਦਾ ਸੈਂਸ ਕਿ ਜਿੱਥੋਂ ਤੱਕ ਮੈਨੂੰ ਪਤਾ ਹੈ, ਉਹ ਕੀ ਕਰਦੇ ਸੀਗੇ, ਉਹ ਪਿੰਡ ਪਿੰਡ ਜਾ ਕੇ ਤੇ ਲੋਕਾਂ ਨੂੰ ਸੈਂਟਰ ਦੀਆਂ ਸਕੀਮਾਂ ਦੱਸਦੇ ਸੀ, ਆਯੁਸ਼ਮਾਨ ਕਾਰਡ, ਕਿਸਾਨ ਸਨਮਾਨ ਨਿਧੀ, ਕਿ ਉਹ ਜਿਹੜਾ ਘਰ ਪ੍ਰਾਈਮ ਮਿਨਿਸਟਰ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਗੈਰਾ, ਤੇ ਉਹ ਓਡਾ ਕੁ ਕੰਮ ਕਰਦੇ ਸੀ। ਪਤਾ ਨਹੀਂ ਕੀ ਆਇਆ ਇਹਨਾਂ ਦੇ ਦਿਮਾਗ ਦੇ ਵਿੱਚ ਗਵਰਨਮੈਂਟ ਦੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ, ਕਿ ਉਹਨਾਂ ਨੂੰ ਉਹਨਾਂ ਦੇ ਪਿੱਛੇ ਪੈ ਗਏ। ਉਹਨਾਂ ਨੂੰ ਇੱਕ ਦਿਨ ਪਹਿਲੇ ਉਹਨਾਂ ਦਾ ਕੰਮ ਰੋਕਿਆ। ਫਿਰ ਜਾਖੜ ਜੀ ਨੇ ਜਦੋਂ ਦੁਬਾਰਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਅਰੈਸਟ ਕਰ ਲਿਆ। ਤੇ ਇਹ ਗੱਲਾਂ ਜਿਹੜੀਆਂ ਨੇ ਨਾ ਸਤਿੰਦਰ ਜੀ, ਆਪਾਂ ਜ਼ਿਆਦਾ ਨਹੀਂ ਇਹਦੇ 'ਚ ਜਾਂਦੇ ਹੋਏ, ਮੈਂ ਤੇ ਸਿਰਫ ਏਡਾ ਕਵਾਂਗਾ ਕਿ ਪੰਜਾਬ ਦੇ ਵਿੱਚ ਇਸ ਵੇਲੇ ਲੀਡਰਸ਼ਿਪ ਦੀ ਬਹੁਤ ਜ਼ਿਆਦਾ ਕਮੀ ਹੈਗੀ ਹੈ, ਬਹੁਤ ਜ਼ਿਆਦਾ ਕਮੀ ਹੈ। ਕੋਈ ਸਾਡੇ ਕੋਲ ਚੰਗਾ ਲੀਡਰ ਜੋ ਕਿ ਛੋਟੀਆਂ ਗੱਲਾਂ ਕੋਲੋਂ ਉੱਠ ਕੇ ਤੇ ਪੰਜਾਬ ਦੇ ਵੱਡੇ ਮੁੱਦਿਆਂ ਦੇ ਬਾਰੇ ਸੋਚ ਲੇ, ਜੋ ਕਿ ਪੋਜ਼ਿਟਿਵਿਟੀ ਦੇ ਨਾਲ ਚੱਲੇ, ਜੋ ਕਿ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲੇ, ਜੋ ਕਿ ਆਪੋਜੀਸ਼ਨ ਜਿਹੜੀ ਹੈ ਉਹ ਆਪਣੇ ਦਮ ਦੇ ਉੱਤੇ ਆਪੋਜੀਸ਼ਨ ਕਰੇ, ਜਿੱਦਾਂ ਕਿ ਕਿਸੇ ਜ਼ਮਾਨੇ 'ਚ ਅਟਲ ਬਿਹਾਰੀ ਵਾਜਪਾਈ ਜੀ ਹੁੰਦੇ ਸੀਗੇ, ਹੋਰ ਸਾਡੇ ਬੜੇ ਲੀਡਰ ਰਹੇ ਨੇ ਐਸੇ, ਤੇ ਉਸ ਤਰੀਕੇ ਦੇ ਸਾਨੂੰ ਲੀਡਰ ਦੀ ਬਹੁਤ ਜ਼ਰੂਰਤ ਹੈ। ਤੇ ਸਾਡੀ ਜਿਹੜੀ ਸਿਵਲ ਸੁਸਾਇਟੀ ਹੈ, ਉਹਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਤੇ ਹੁਣ ਅਗਰ ਆਪੂ ਕੋਈ ਲੀਡਰ ਨਹੀਂ ਉੱਭਰਦਾ ਤੇ ਸਾਨੂੰ ਹੀ ਜਾ ਕੇ ਜਗ੍ਹਾ ਜਗ੍ਹਾ ਢੂੰਡਣਾ ਪਏਗਾ ਕੋਈ ਚੰਗਾ ਲੀਡਰ ਆਪਣੇ ਵਾਸਤੇ, ਜੋ ਕਿ ਸਾਨੂੰ ਇਸ ਜਿਹੜੀ ਨਫ਼ਰਤ ਦੀ ਮਾਹੌਲ ਜਿਹੜਾ ਕ੍ਰੀਏਟ ਹੋ ਰਿਹਾ, ਇੱਕ ਦੂਜੇ ਦੇ ਪਿੱਛੇ ਐਵੇਂ ਹੀ ਪਏ ਰਹਿਣਾ ਤੇ ਸਾਰਾ ਟਾਈਮ ਗਲਤ ਗੱਲਾਂ ਕਰਨੀਆਂ, ਗਾਲਾਂ ਕੱਢਣੀਆਂ, ਮੇਰਾ ਖਿਆਲ ਸਾਨੂੰ ਇਹਦੇ ਵਿੱਚੋਂ ਨਿਕਲ ਕੇ ਤੇ ਪੰਜਾਬ ਦੇ ਅਸਲੀ ਮੁੱਦਿਆਂ ਦੇ ਪਿੱਛੇ ਪੈਣਾ ਚਾਹੀਦਾ ਹੈ। ਅਗਰ ਦੋ ਪੋਲੀਟੀਕਲ ਪਾਰਟੀਆਂ ਹੈਗੀਆਂ ਨੇ ਤੇ ਦੋਵੇਂ ਪੋਜ਼ਿਟਿਵ ਕੰਮ ਕਰਨ ਨਾ, ਇਹ ਦੋਵੇਂ ਪੋਜ਼ਿਟਿਵ ਕੰਮ ਕਰਨ, ਆਪਣਾ ਆਪਣਾ ਪੋਜ਼ਿਟਿਵ ਕੰਮ ਦੱਸਣ। ਜਿਹਦਾ ਪੋਜ਼ਿਟਿਵ ਕੰਮ ਜਿਹੜਾ ਹੈਗਾ ਲੋਕਾਂ ਨੂੰ ਪਸੰਦ ਆਏਗਾ, ਉਹਨੂੰ ਵੋਟ ਦੇ ਦੇਣਗੇ। ਡੈਮੋਕ੍ਰੇਸੀ ਤੇ ਇਹੋ ਹੀ ਹੁੰਦੀ ਹੈ। ਇਹ ਕੀ ਹਿਸਾਬ ਹੋਇਆ ਕਿ ਆਪੂ ਕਰਨਾ ਨਹੀਂ ਤੇ ਦੂਸਰੇ ਨੂੰ ਕਰਨ ਤੋਂ ਰੋਕਦੇ ਰਹਿਣਾ ਤੇ ਦੂਸਰੇ ਦੇ ਕੰਮ ਦੇ ਉੱਤੇ ਲਾਲਚਨ ਪਾਣੇ ਤੇ ਆਪਣੇ ਕੰਮ ਨੂੰ ਵਧਾ ਚੜਾ ਕੇ ਦੱਸਣਾ, ਇਹ ਗੱਲ ਠੀਕ ਨਹੀਂ ਹੈ। ਲੋਕ ਕੋਈ ਐਡਾ ਬੇਵਕੂਫ ਨਹੀਂ ਹੁੰਦੇ ਸਤਿੰਦਰ ਜੀ। ਸਾਡੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਤੇ ਖਾਸ ਕਰ ਬੇਵਕੂਫ ਨਹੀਂ ਨੇ, ਉਹ ਬੜੇ ਐਨਲਾਈਟਨਡ ਨੇ, ਹਰ ਚੀਜ਼ ਨੂੰ ਸੋਚਦੇ ਨੇ, ਉਹ ਸਭ ਕੁਝ ਦੇਖ ਰਹੇ ਨੇ। ਤੇ ਕਿਸੇ ਨਾ ਕਿਸੇ ਦਿਨ ਇਹ ਸਾਰੇ ਲੋਕ ਜੋ ਐਸਾ ਕੰਮ ਕਰ ਰਹੇ ਨੇ ਨਾ, ਇਹਦਾ ਇਹਨਾਂ ਵਾਸਤੇ ਨਤੀਜਾ ਚੰਗਾ ਨਹੀਂ ਹੋਏਗਾ। ਪਰ ਮੈਨੂੰ ਇਹਨਾਂ ਦੇ ਬਾਰੇ ਕੋਈ ਫਿਕਰ ਨਹੀਂ ਹੈ, ਮੈਨੂੰ ਪੰਜਾਬ ਦੇ ਬਾਰੇ ਫਿਕਰ ਹੈ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦਾ law and order problem, authoritarian state ਆ ਜਾਏ, ਅਨਾਰਕੀ ਆ ਜਾਏ ਤੇ ਐਵੇਂ ਧੱਕਾ ਕਰਨ ਦੀ ਕੋਸ਼ਿਸ਼ ਕਰੋ ਇੱਕ ਦੂਸਰੇ ਨਾਲ ਤੇ ਲੋਕਾਂ ਦਾ ਵੀ ਦਿਲ ਖਰਾਬ ਕਰੋ, ਲੋਕਾਂ ਦਾ ਮਨੋਬਲ ਘੱਟ ਕਰੋ, ਇਹ ਠੀਕ ਨਹੀਂ ਹੈ ਬਾਰਡਰ ਸਟੇਟ ਵਾਸਤੇ। ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਇਹ ਜਿਹੜੀ ਇਹਨਾਂ ਦੀ ਪਾਲਿਸੀ ਹੈ ਇਹਦੇ ਬਾਰੇ ਦੁਬਾਰਾ ਤੋਂ ਸੋਚ ਲੈਣਾ ਚਾਹੀਦਾ ਹੈ। ਇਹ ਕੋਈ ਪੰਜਾਬ ਵਾਸਤੇ ਹਿੱਤ ਦੀ ਪਾਲਿਸੀ ਨਹੀਂ ਹੈ।
ਬਿਲਕੁਲ ਗੱਲ ਠੀਕ ਹੈ, ਪੰਜਾਬ ਗਵਰਨਮੈਂਟ ਨੂੰ ਆਪਣੇ ਆਪ ਨੂੰ ਰਿਫਰੇਨ ਰੱਖਣਾ ਚਾਹੀਦਾ, ਇੱਦਾਂ ਦੇ ਕੰਮ ਨਾ ਕਰਨ। ਇੱਕ ਪਿੱਛੇ ਹੁਣ ਐਮਐਚਏ ਨੇ ਪਾਰਲੀਮੈਂਟ ਦੇ ਵਿੱਚ ਲਿਖਿਤ ਦੱਸਿਆ, ਐਮਪੀ ਸੁਖਜਿੰਦਰ ਰਾਣਾ ਸੁਖਜਿੰਦਰ ਰਾਣਾ ਦੇ ਜਵਾਬ ਦਿੱਤਾ, ਉਹਦਾ ਪ੍ਰਸ਼ਨ ਦਾ ਜਵਾਬ ਦਿੱਤਾ ਵੀ SGPC ਦੇ ਇਲੈਕਸ਼ਨ ਅਸੀਂ ਪ੍ਰੋਸੈਸ ਕਰਤੇ ਹੋਏ ਆ, ਪਰੰਤੂ ਹਾਈ ਕੋਰਟ ਦੇ ਵਿੱਚ ਕਿਉਂਕਿ ਸਟੇ ਲੱਗੀ ਹੋਈ ਹੈ, ਇਸ ਕਰਕੇ ਪ੍ਰੋਸੈਸ ਰੁਕਿਆ ਹੋਇਆ ਹੈ। ਇਹਦੇ ਬਾਰੇ ਤੁਸੀਂ ਸਰ ਕੀ ਕਹਿਣਾ ਚਾਹੁੰਦੇ ਸਰ?
ਹਾਂਜੀ ਸਤਿੰਦਰ ਜੀ, ਦੇਖੋ ਆ ਜਿਹੜਾ ਹੈਗਾ ਨਾ SGPC ਦਾ ਇਲੈਕਸ਼ਨ, ਇਹ 2011 ਚ ਲਾਸਟ ਹੋਇਆ ਸੀਗਾ। ਦੇਖ ਲਓ ਕਿੰਨੇ ਸਾਲ ਹੋ ਗਏ, 12-13 ਸਾਲ ਹੋ ਗਏ। ਉਹਦੇ ਬਾਅਦ ਫਿਰ ਇਹ ਇੱਕ ਸਹਿਜਧਾਰੀ ਸਿੱਖਾਂ ਦੀ ਇੱਕ ਲੋਟ ਨੇ ਇਹ ਕਹਿਤਾ ਸੀਗਾ ਕਿ ਬਈ ਤੁਸੀਂ ਸਾਨੂੰ ਕੱਢ ਦਿੱਤਾ ਹੈ SGPC ਦੇ ਇਲੈਕਸ਼ਨ ਤੋਂ ਬਾਹਰ ਤੇ ਇਹ ਗੈਰ ਕਾਨੂੰਨੀ ਹੈ, ਤੇ ਉਹ ਕੋਰਟ 'ਚ ਚਲੇ ਗਏ, ਉੱਥੋਂ ਦੀ ਸਟੇ ਆਰਡਰ ਲੱਗ ਗਿਆ। ਤੇ ਮੈਂ ਅਗਰ ਤੁਸੀਂ, ਮੈਂ ਵੀ ਇੱਕ ਸਿੱਖ ਹਾਂ ਤੇ ਮੈਂ ਵੀ ਵਿਅਕਤੀਗਤ ਤੌਰ ਦੇ ਉੱਤੇ ਅਗਰ ਤੁਸੀਂ ਮੇਰਾ ਪਰਸਨਲ ਓਪੀਨੀਅਨ ਕਹੋ ਤੇ ਮੈਂ ਇਹ ਕਵਾਂਗਾ ਕਿ ਜੋ ਸਹਿਜਧਾਰੀ ਸਿੱਖ ਕਹਿ ਰਹੇ ਨੇ ਉਹ ਠੀਕ ਹੈ। ਇਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਲਿਮਿਟ ਕਰਨਾ ਇਹ ਸਿੱਖੀ ਦੇ ਵਿੱਚ ਨਹੀਂ ਸੀ ਲਿਖਿਆ ਹੋਇਆ। ਗੁਰੂ ਨਾਨਕ ਦੇਵ ਜੀ ਦੀ ਇਹ ਜਿਹੜੀ ਉਹਨਾਂ ਦੀ ਸਿਖਲਾਈ ਉਹਦੇ ਖਿਲਾਫ ਜਾਂਦਾ ਹੈ। ਜੋ ਬੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਸ਼ਰਧਾ ਰੱਖਦਾ ਹੈ, ਜੋ ਬੰਦਾ ਆਪਣੇ ਆਪ ਨੂੰ ਆਪਣਾ ਜਿਹੜਾ ਉਹ ਫਾਰਮ ਹੈ ਉਹਦੇ ਵਿੱਚ ਸਿੱਖ ਲਿਖਦਾ ਹੈ, ਉਹਦੇ ਕੋਲ ਉਹ ਵੈਦਰ ਉਹਨੇ ਪੂਰਾ ਆਪਣਾ ਸਰੂਪ ਰੱਖਿਆ ਕਿ ਨਹੀਂ ਰੱਖਿਆ, ਇਹ ਦੂਸਰੀ ਗੱਲ ਹੈ। ਪੰਥ ਦੇ ਨਾਲ ਚੱਲਣਾ ਇੱਕ ਗੱਲ ਹੁੰਦੀ ਹੈ, ਸਿੱਖੀ ਨਾਲ ਸ਼ਰਧਾ ਰੱਖਣੀ ਦੂਸਰੀ ਗੱਲ ਹੁੰਦੀ ਹੈ, ਤੇ ਉਹਨੂੰ ਇਹ ਇਹਨਾਂ ਨੂੰ ਕਰ ਦੇਣਾ ਚਾਹੀਦਾ ਹੈ। ਤੇ ਉਸ ਵਾਸਤੇ ਤੇ ਦੂਸਰਾ ਜਿਹੜਾ ਅਸੀਂ ਦੇਖ ਰਹੇ ਹਾਂ ਸਤਿੰਦਰ ਜੀ, ਹੋਰ ਵੱਡੇ ਬੜੇ ਅਫਸੋਸ ਦੀ ਗੱਲ ਹੈ ਕਿ ਇਹਨਾਂ ਜਿਹੜੇ 12-13 ਸਾਲ ਨੇ ਇਹਨਾਂ ਦੇ ਵਿੱਚ ਇਲੈਕਸ਼ਨ ਨਾ ਹੋਣ ਦੇ ਕਾਰਨ ਬਹੁਤ ਜ਼ਿਆਦਾ SGPC politicise ਹੋ ਗਈ ਹੈ। ਇੱਕ ਪਾਰਟਿਕੂਲਰ ਪਾਰਟੀ ਇੱਕ ਪਾਰਟਿਕੂਲਰ ਫੈਮਿਲੀ ਦੀਆਂ ਦੱਸੀਆਂ ਹੋਈਆਂ ਗੱਲਾਂ ਕਰਦੀ ਹੈ। ਪੰਥ ਦਾ ਜਿਹੜਾ SGPC ਦਾ ਕੰਮ ਹੈ, ਪ੍ਰਚਾਰ ਦਾ ਕੰਮ ਹੈਗਾ ਤੇ ਗੁਰਦੁਆਰੇ ਸੰਭਾਲਣ ਦਾ ਕੰਮ ਹੈਗਾ, ਪੈਸੇ ਹੈਗੇ ਨੇ ਉਹਨਾਂ ਨੂੰ ਚੰਗੀ ਜਗ੍ਹਾ ਇਸਤੇਮਾਲ ਕਰਨ ਦਾ ਕੰਮ ਹੈ, ਐਜੂਕੇਸ਼ਨ ਇੰਸਟੀਟਿਊਸ਼ਨ ਚਲਾਉਣ ਦਾ ਕੰਮ ਹੈ, ਹੈਲਥ ਦੇ ਵਿੱਚ ਦੇਣ ਦਾ, ਸੋਸ਼ਲ ਵਰਕ ਕਰਨ ਦਾ ਕੰਮ ਹੈ, ਸਿੱਖੀ ਦਾ ਪ੍ਰਚਾਰ ਕਰਨ ਦਾ ਕੰਮ ਹੈ। ਹੁਣ ਕਈ ਲੋਕ ਜਿਹੜੇ ਸਿੱਖੀ ਛੱਡ ਕੇ ਦੂਜੇ ਪਾਸੇ ਜਾ ਰਹੇ ਨੇ, ਇਹ ਇਹਨਾਂ ਚੀਜ਼ਾਂ ਦੇ ਬਾਰੇ ਸੋਚਣਾ ਉਹਨਾਂ ਦਾ ਕੰਮ ਹੈ। ਉਹ ਕੰਮ ਤੇ ਉਹ ਕਰ ਨਹੀਂ ਰਹੇ, ਤੇ ਕੰਮ ਕੀ ਕਰ ਰਹੇ ਨੇ? ਜਾਂ ਤੇ ਕੋਰਟਾਂ ਦੇ ਵਿੱਚ ਸਹਿਜਧਾਰੀ ਸਿੱਖਾਂ ਦੇ ਨਾਲ ਲੜਾਈਆਂ ਲੜ ਰਹੇ ਨੇ, ਤੇ ਜਾਂ ਇਹ ਕੀ ਕਹਿੰਦੇ ਨੇ ਕਿਸੇ ਇੱਕ ਪੋਲੀਟੀਕਲ ਪਾਰਟੀ ਦੇ ਗੀਤ ਗਾ ਰਹੇ ਨੇ ਤੇ ਗੁਣ ਗਾ ਰਹੇ ਨੇ, ਤੇ ਉੱਤੋਂ ਦੀ ਸ਼੍ਰੋਮਣੀ ਅਕਾਲੀ ਦਲ ਏਡੇ ਟੁਕੜਿਆਂ ਦੇ ਵਿੱਚ ਵੰਡ ਗਿਆ। ਸਤਿੰਦਰ ਜੀ, ਸਾਡੇ ਪੰਜਾਬ ਦੇ ਵਿੱਚ ਇੱਕ ਪੰਥਕ ਪਾਰਟੀ ਦਾ ਰਹਿਣਾ ਬਹੁਤ ਜ਼ਰੂਰੀ ਹੈ, ਪਰ ਉਹ ਪੰਥਕ ਪਾਰਟੀ ਸਟਰੋਂਗ ਹੋਣੀ ਚਾਹੀਦੀ ਹੈ। ਪੋਲਿਟਿਕਸ ਆਪਣੀ ਜਗ੍ਹਾ ਹੈਗੇ ਨੇ, ਪੰਥਕ ਪਾਰਟੀ, ਪੰਥਕ ਵਿਚਾਰ ਜਿਹੜਾ ਉਹ ਆਪਣੀ ਜਗ੍ਹਾ ਹੈਗਾ, ਤੇ ਇਹ ਜਿਸ ਤਰੀਕੇ ਨਾਲ ਇਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਇਹਦੇ ਨਾਲ ਜਿਹੜੀ ਪੰਜਾਬ ਦੀ ਸੱਭਿਅਤਾ ਹੈ, ਕਲਚਰ ਹੈ, ਜਿਹੜੀ ਸਿੱਖੀ ਹੈ, ਉਹਨੂੰ ਬਹੁਤ ਜ਼ਿਆਦਾ ਇੱਕ ਤਰ੍ਹਾਂ ਦੇ ਨਾਲ ਧੱਕਾ ਪਹੁੰਚਣਾ ਹੈ, ਬਹੁਤ ਜ਼ਿਆਦਾ ਉਹਦਾ ਨੁਕਸਾਨ ਹੋਣਾ ਹੈ। ਤੇ ਇਸ ਵਾਸਤੇ ਅਗਰ ਤੇ ਇਹ ਮੈਂ ਪਹਿਲੀ ਗੱਲ ਤੇ ਸੈਂਟਰ ਨੂੰ ਵੀ ਕਵਾਂਗਾ ਕਿ ਅਗਰ ਇਹ ਲੋਕ ਨਹੀਂ ਮੰਨਦੇ ਤੇ ਤੁਸੀਂ ਕੋਈ ਤਰੀਕਾ ਕੱਢੋ ਤੇ ਇਹ ਇਲੈਕਸ਼ਨ ਕਰਵਾਓ, ਤਾਂ ਕਿ ਜਿਹੜਾ ਡੈਮੋਕ੍ਰੈਟਿਕ ਪ੍ਰੋਸੈਸ ਹੈ ਉਹ ਚੱਲਦਾ ਰਹੇ ਤੇ ਕੋਈ ਕੋਈ ਅਸੀਂ ਅੱਗੇ ਵਧੀਏ ਇਹਨਾਂ ਗੱਲਾਂ ਦੇ ਵਿੱਚ। ਇਸ ਤਰੀਕੇ ਦੇ ਨਾਲ 12-12, 14-14 ਸਾਲ ਸਟੇ ਲਗਾ ਕੇ, ਤੇ ਇਹ ਤੇ ਠੀਕ ਨਹੀਂ ਹੈ। ਇਹ ਕਿਸੇ ਵੀ ਇੱਕ ਸੰਸਥਾ ਵਾਸਤੇ ਠੀਕ ਨਹੀਂ ਹੈ। ਸੰਸਥਾ ਜਿਹੜੀ ਹੈ, ਉਹ ਕਮਜ਼ੋਰ ਹੋ ਜਾਂਦੀ ਹੈ ਇਸ ਤਰੀਕੇ ਨਾਲ।
ਹਾਈ ਕੋਰਟ ਦੇ ਵਿੱਚ ਕੇਸ ਜਲਦੀ ਡਿਸੀਜਨ ਹੋਣਾ ਚਾਹੀਦਾ ਤਾਂ ਕਿ ਜਲਦੀ ਤੋਂ ਜਲਦੀ ਇਲੈਕਸ਼ਨ ਹੋ, ਤਾਂ ਹੀ ਹੋਏਗਾ ਨਾ ਸਰ, ਜਦ ਤੱਕ, ਕਿਉਂਕਿ ਹੁਣ ਤਾਂ ਇਸ ਸਮੇਂ ਸਟੇ ਹੋਇਆ ਹੋਇਆ, ਸਭ ਕੁਝ ਹੋਇਆ ਹੋਇਆ, ਪ੍ਰੋਸੀਡਿੰਗਸ ਰੁਕੀਆਂ ਹੋਈਆਂ, ਇਹੀ ਸੈਂਟਰ ਗਵਰਨਮੈਂਟ ਕਹਿ ਰਹੀ ਹੈ ਤੇ ਹੁਣ ਇਸ ਤੇ
ਹਾਂ, ਰਿਜ਼ੋਲਵ ਕਰੇ ਨਾ ਸੈਂਟਰਲ ਗਵਰਨਮੈਂਟ ਨੇ ਇੱਕ ਲਾਅ ਬਣਾਇਆ ਸੀਗਾ ਕਿ ਸਿਰਫ ਜਿਹੜੇ ਜਿਨ੍ਹਾਂ ਦਾ ਪੂਰਾ ਸਿੱਖ ਰੂਪ ਹੈ, ਉਹੀ ਇਲੈਕਸ਼ਨ ਲੜ ਸਕਦੇ ਨੇ। ਉਹ ਲਾਅ ਵੀ ਤੇ ਬਦਲ ਸਕਦਾ ਹੈ ਜਾਂ ਕੋਈ ਤਰੀਕਾ ਕੱਢਿਆ ਜਾ ਸਕਦਾ ਹੈ ਜਾਂ ਸਹਿਜਧਾਰੀ ਸਿੱਖਾਂ ਨੂੰ ਕੋਈ ਹੋਰ ਐਮਪਾਵਰਮੈਂਟ ਦਿੱਤੀ ਜਾ ਸਕਦੀ ਹੈ। ਤੇ ਕੋਈ ਨਾ ਕੋਈ ਆਈ ਹਰ ਚੀਜ਼ ਦਾ ਕੋਈ ਸੋਲੂਸ਼ਨ ਹੁੰਦੀ ਹੈ ਨਾ, ਕੋਈ ਪੋਲੀਟੀਕਲ ਸੋਲੂਸ਼ਨ ਹੁੰਦੀ ਹੈ, ਕੋਈ ਸੋਸ਼ਲ ਸੋਲੂਸ਼ਨ ਹੁੰਦੀ ਹੈ। ਤੁਸੀਂ ਉਸ ਗੱਲ ਨੂੰ ਲੈ ਕੇ ਤੇ ਨਹੀਂ ਨਾ ਬਹਿ ਸਕਦੇ।
ਸੋਲੂਸ਼ਨ ਜਲਦੀ ਹੋਵੇ। ਇੱਕ ਟ੍ਰਿਬਿਊਨ ਦੇ ਵਿੱਚ 22 ਅਗਸਤ ਨੂੰ ਖਬਰ ਛਪੀ ਪ੍ਰਿੰਸੈਸ ਸੋਫੀਆ ਦਲੀਪ ਸਿੰਘ ਦੀ, ਜਿਹੜੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਗ੍ਰੈਂਡ ਡਾਟਰ ਹੈ। ਉਹਨਾਂ ਨੇ ਉਸ ਖਬਰ ਦੇ ਵਿੱਚ ਇਹ ਵੀ ਦੱਸਿਆ ਵੀ ਉਹਨਾਂ ਨੇ ਜਿਹੜਾ ਹੈਗਾ ਇੰਗਲੈਂਡ ਦੇ ਵਿੱਚ ਜਿਹੜੀ VOTING right ਲਿਆਉਣ ਦੇ ਲਈ ਲੇਡੀਜ਼ ਲਈ ਬੜਾ ਕੰਮ ਕੀਤਾ।
ਜੀ।
ਸਰ, ਕਿਉਂਕਿ ਪੰਜਾਬ ਨਾਲ ਜੁੜੇ ਹੋਏ ਹੈ, ਇਸ ਵਿਸ਼ੇ ਤੇ ਸਰ ਕਿਆ ਤੁਹਾਡਾ ਵਿਊ ਲੱਗਦਾ?
ਮੈਨੂੰ ਬਹੁਤ ਅਫਸੋਸ ਹੁੰਦਾ ਹੈ ਸਤਿੰਦਰ ਜੀ, ਬਹੁਤ ਅਫਸੋਸ ਹੁੰਦਾ ਹੈ ਕਿ ਜਿਹੜਾ ਸਾਡਾ ਸਭ ਤੋਂ ਵੱਡਾ ਐਮਪਰਰ ਸੀਗਾ, ਉਹਨਾਂ ਦੀ ਪ੍ਰੋਜਨੀ, ਉਹਨਾਂ ਦੀ ਜਿਹੜੀ ਵਿਰਾਸਤ ਹੈ, ਉਹਨਾਂ ਦੇ ਜਿਹੜੀ ਫੈਮਿਲੀ ਹੈ ਇੱਥੇ, ਉਹਨੂੰ ਡਿਊ ਰਿਸਪੈਕਟ ਨਹੀਂ ਦਿੱਤੀ ਗਈ। ਉਹ ਇੱਕ ਤੇ ਪਹਿਲੀ ਗੱਲ ਤੇ ਇਹ ਗੱਲ ਇਹ ਇੱਕ ਕੌਨਸ਼ੀਅਸ ਡਿਸੀਜਨ ਲਈ ਸੀਗੀ ਬ੍ਰਿਟਿਸ਼ ਨੇ ਕਿ ਉਹਨਾਂ ਨੂੰ ਇੱਥੇ ਉਹਨਾਂ ਦੇ ਪੈਰ ਨਹੀਂ ਲੱਗਣ ਦੇਣੇ।
ਇੰਡੀਆ 'ਚ।
ਮਹਾਰਾਜਾ ਦਲੀਪ ਸਿੰਘ ਨੇ ਵਾਪਸ ਆਉਣ ਦੀ ਬੜੀ ਕੋਸ਼ਿਸ਼ ਕੀਤੀ, ਬ੍ਰਿਟਿਸ਼ ਨੇ ਉਹਨਾਂ ਨੂੰ ਆਉਣ ਨਹੀਂ ਦਿੱਤਾ, ਮਹਾਰਾਣੀ ਜਿੰਦਾ ਨੂੰ ਵੀ ਉਹਨਾਂ ਨੇ ਫੜ ਕੇ ਰੱਖਿਆ। ਪਰ ਉਹ ਤੇ ਬ੍ਰਿਟਿਸ਼ ਦੀ ਕੌਨਸ਼ੀਅਸ ਡਿਸੀਜਨ ਸੀਗੀ ਨਾ। ਅਸੀਂ ਕੀ ਕੀਤਾ ਉਹਦੇ ਬਾਰੇ 'ਚ? ਅਸੀਂ ਇਹ ਗੱਲ ਕਰੀਏ ਨਾ ਕਿ ਅਸੀਂ ਆਪਣੀ ਵਿਰਾਸਤ ਨੂੰ ਸੰਭਾਲਣ ਵਾਸਤੇ ਕੀ ਕੀਤਾ। ਜਦੋਂ ਪ੍ਰਿੰਸੈਸ ਸੋਫੀ ਛੋਟੇ ਸੀਗੇ, ਉਦੋਂ ਕੋਈ ਨਾ ਕੋਈ ਸਿੱਖ ਤੇ ਅੱਗੇ ਆ ਕੇ ਉਹਨਾਂ ਨਾਲ ਵਿਆਹ ਕਰਾ ਸਕਦਾ ਸੀਗਾ ਤਾਂ ਕਿ ਇਹ ਜਿਹੜਾ ਵੰਸ਼ ਹੈ, ਇਹ ਅੱਗੇ ਚੱਲਦਾ ਰਹੇ। ਉਹ ਤੇ ਕੀਤਾ ਨਹੀਂ, ਉਹ ਲਾਹੌਰ ਦੇ ਵਿੱਚ ਆ ਕੇ ਰਹੇ ਵੀ। ਤੇ ਇਸ ਤਰੀਕੇ ਦੇ ਨਾਲ ਅਗਰ ਆਪਾਂ ਆਪਣੀ ਵਿਰਾਸਤ ਨੂੰ ਅੱਗੇ ਨਹੀਂ ਵਧਾਵਾਂਗੇ, ਆਪਣੇ ਪਿਛੋਕੜ ਨੂੰ ਨਹੀਂ ਯਾਦ ਕਰਾਂਗੇ, ਆਪਣੇ ਕਲਚਰ ਨੂੰ ਨਹੀਂ ਸੰਭਾਲਾਂਗੇ, ਤੇ ਬਸ ਐਵੇਂ ਹੀ ਅੱਖਾਂ ਬੰਦ ਕਰਕੇ ਅੱਗੇ ਹੀ ਤੁਰਦੇ ਰਵਾਂਗੇ, ਤੇ ਫੇਰ ਤੇ ਸਾਡੀ ਜਿਹੜੀ ਏਡੀ ਵੱਡੀ ਸਿਵਲਾਈਜੇਸ਼ਨ ਹੈ, ਸਾਡੇ ਗੁਰੂਆਂ ਦੇ ਸਿਖਾਏ ਹੋਏ ਸਾਡੇ ਜਿਹੜੇ ਤੌਰ ਤਰੀਕੇ ਨੇ, ਉਹ ਸਾਰੇ ਬਰਬਾਦ ਹੋ ਜਾਣਗੇ। ਜਿਨ੍ਹਾਂ ਚੀਜ਼ਾਂ ਦੇ ਵਾਸਤੇ ਸਾਡੇ ਬਜ਼ੁਰਗਾਂ ਨੇ ਏਡਾ ਖੂਨ ਬਹਾਇਆ, ਉਹਨਾਂ ਦਾ ਕੁਝ ਰਹਿ ਨਹੀਂ ਜਾਏਗਾ। ਮੈਂ ਇਹ ਚਾਹੁੰਦਾ ਕਿ ਇਸੇ ਵਾਸਤੇ ਪ੍ਰਿੰਸੈਸ ਸੋਫੀ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ ਕਿ ਸਾਰੇ ਜਿਨ੍ਹਾਂ ਨੂੰ ਨਹੀਂ ਵੀ ਉਹਨਾਂ ਦੇ ਬਾਰੇ ਪਤਾ, ਉਹਨਾਂ ਨੂੰ ਪਤਾ ਲੱਗ ਜਾਏ, ਉਹਨਾਂ ਦੇ ਬਾਰੇ ਪੜ੍ਹੋ। ਤੇ ਦੂਸਰਾ, ਜਿਹੜੀ ਸਾਡੀ ਵਿਰਾਸਤ ਹੈਗੀ ਹੈ, ਜਿੰਨੀ ਕੁ ਅਸੀਂ ਸੰਭਾਲ ਸਕਨੇ ਹਾਂ, ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰੀਏ। ਅਗਰ ਮਹਾਰਾਜਾ ਰਣਜੀਤ ਸਿੰਘ ਦੇ ਕੋਈ ਵੰਸ਼ਕ ਇਸ ਵੇਲੇ ਮਿਲਦੇ ਨੇ, ਉਹਨਾਂ ਨੂੰ ਅੱਗੇ ਲਗਾਈਏ, ਉਹਨਾਂ ਨੂੰ ਕਹੀਏ ਕਿ ਸਮਾਜ ਦੇ ਕੰਮ ਕਰੋ ਤੇ ਪੰਜਾਬ ਜਿਹੜੇ ਤਰੀਕੇ ਨਾਲ ਥੱਲੇ ਜਾ ਰਿਹਾ ਹੈ, ਉਹਨੂੰ ਸੰਭਾਲਣ ਦੀ ਅਸੀਂ ਰਲ ਮਿਲ ਕੇ ਕੋਸ਼ਿਸ਼ ਕਰੀਏ। ਇਹੋ ਹੀ ਸਭ ਕੁਝ ਹੁੰਦਾ ਹੈ। ਇਹਨਾਂ ਚੀਜ਼ਾਂ ਦੇ ਨਾਲ ਹੀ ਇੱਕ ਚੰਗੀ ਇੱਕ ਸਿਵਲਾਈਜੇਸ਼ਨ ਅੱਗੇ ਵੱਧਦੀ ਹੈ। ਸੋ ਇਸ ਵਾਸਤੇ ਸਾਨੂੰ ਪ੍ਰਿੰਸੈਸ ਸੋਫੀ ਤੇ ਉਹਨਾਂ ਦੇ ਕੰਮ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ ਤੇ ਉਹਨੂੰ ਅੱਗੇ ਵਧਾਉਣਾ ਵੀ ਬਹੁਤ ਜ਼ਰੂਰੀ ਹੈ।
20 ਤਰੀਕ ਨੂੰ ਵਿਸ਼ਵਜੀਤ ਤੇ ਜੈਕਸਨ, ਦੋ ਨਕੋਦਰ ਦੇ ਬੰਦੇ ਫੜੇ ਗਏ, ਜਿਨ੍ਹਾਂ ਨੂੰ ਡੀਜੀਪੀ ਗੌਰਵ ਯਾਦਵ ਨੇ ਪੰਜਾਬ ਦੇ ਕਿਹਾ ਵੀ ਇਹ ਬਿਸ਼ਨੋਈ ਗਰੁੱਪ ਤੇ ਦੂਜਾ Babbar Khalsa ਜਿਹੜਾ ਇੰਟਰਨੈਸ਼ਨਲ ਹੈਗਾ, ਇਹ ਦੋਨਾਂ ਦੇ ਕੰਬਾਈਨ ਦੇ ਅੰਡਰ ਕੰਮ ਕਰ ਰਿਹਾ ਸੀਗਾ ਔਰ ਇਹ ਮੋਡਿਊਲ ਨੇ ਕਈ ਇੱਥੇ ਕੰਮ ਪੰਜਾਬ ਦੇ ਵਿੱਚ ਕਈ ਗੜਬੜਾਂ ਕੀਤੀ ਹੈਗੀ ਔਰ ਬੰਬ ਵੀ ਉਹਨਾਂ ਤੋਂ ਫੜਿਆ ਗਿਆ। ਕਿਆ ਲੱਗਦਾ ਵੀ ਪਾਕਿਸਤਾਨ ਬੈਕਡ ਸਾਰਾ ਜਿਹੜਾ ਚੱਲ ਰਿਹਾ ਇਹ ਖਾਲਸਾ ਇੰਟਰਨੈਸ਼ਨਲ ਜਿਹੜਾ Babbar Khalsa ਦੀ ਜਿਹੜੀ ਫੈਡਰੇਸ਼ਨ ਚੱਲ ਰਹੀ ਹੈ ਔਰ ਅੱਜ ਜਿਹੜੇ ਬੈਨ ਹੈ, ਸਭ ਕੁਝ ਹੈਗਾ, ਇਸ ਦੇ ਬਾਰੇ ਕੀ ਲੱਗਦਾ ਵੀ ਪੰਜਾਬ ਨੂੰ ਕਿੱਥੇ ਫਿਰ ਤੰਗ ਕਰਨਾ ਚਾਹੁੰਦੇ?
ਹਾਂਜੀ ਸਤਿੰਦਰ ਜੀ, ਦੇਖੋ, ਇਹ ਗੱਲ ਘਬਰਾਉਣ ਵਾਲੀ ਵੀ ਹੈ ਤੇ ਜ਼ਿਆਦਾ ਘਬਰਾਉਣ ਵਾਲੀ ਵੀ ਨਹੀਂ ਹੈ, ਮਤਲਬ ਵਿਚਕਾਰਲੀ ਗੱਲ ਹੈਗੀ ਹੈ। ਇਹਦੇ 'ਚ ਦੋ ਆਸਪੈਕਟਸ ਨੇ। ਇੱਕ ਤੇ ਉਹਨਾਂ ਕੋਲ ਸਿਰਫ ਦੋ ਗ੍ਰਨੇਡ ਫੜੇ ਗਏ, ਇਹਦਾ ਮਤਲਬ ਕਿ ਉਹ ਕੋਈ ਖਾਸ ਵੈਲ ਆਰਗੇਨਾਈਜ਼ ਨਹੀਂ ਨੇ। ਇਹ ਮੈਂ ਕਹਿ ਰਿਹਾ ਕਿਉਂਕਿ ਮੈਂ ਫੌਜੀ ਹਾਂ। ਜਦੋਂ ਮੈਂ ਦੇਖਣਾ ਕਿ ਟੈਰਰਿਸਟ ਦੇ ਕੋਲ, ਅਗਰ J&K ਦੇ ਵਿੱਚ ਦੇਖੋ ਜਾਂ ਪਹਿਲੇ ਜਦੋਂ ਪੰਜਾਬ 'ਚ ਮਿਲੀਟੈਂਸੀ, ਲੋਕਾਂ ਦੇ ਕੋਲ ਆਟੋਮੈਟਿਕ ਵੈਪਨ ਸੀਗੇ ਔਰ ਕਈ ਤਰੀਕੇ ਦੇ ਬੜੇ ਵੱਡੇ ਵੱਡੇ ਵਾਰ ਲਾਈਕ ਸਟੋਰ ਸੀਗੇ, ਤੇ ਇਹਨਾਂ ਕੋਲ ਐਡਾ ਕੁਝ ਵੱਡਾ ਨਹੀਂ ਸੀਗਾ। ਪਰ ਅਗਰ ਛੋਟਾ ਵੀ ਹੈਗਾ ਤੇ ਸਾਨੂੰ ਵਰੀ ਤੇ ਕਰਨਾ ਚਾਹੀਦਾ ਨਾ, ਵਿਜੀਲੈਂਸ ਤੇ ਹੋਣੀ ਚਾਹੀਦੀ ਹੈ। ਬੈਸਟ ਚੀਜ਼ ਤੇ ਇਹ ਹੈ ਕਿ ਇਸ ਤਰੀਕੇ ਦੀਆਂ ਕਾਰਵਾਈਆਂ ਬਿਲਕੁਲ ਹੀ ਨਾ ਹੋਣ ਸਟੇਟ ਦੇ ਵਿੱਚ, ਤੇ ਉਸ ਪਾਸੇ ਨੂੰ ਸਾਨੂੰ ਵਧੇ ਰਹਿਣਾ ਚਾਹੀਦਾ ਹੈ ਤੇ ਉਹ ਇੱਕ ਐਂਡ ਸਟੇਟ ਨੂੰ ਸਿਕਿਉਰਿਟੀ ਦੇ ਤਰੀਕੇ ਨਾਲ ਪ੍ਰੋਡਿਊਸ ਕਰਕੇ ਫਿਰ ਉਹਨੂੰ ਮੇਨਟੇਨ ਵੀ ਕਰਨਾ। ਮੇਨਟੇਨ ਇਸ ਵਾਸਤੇ ਕਰਨਾ ਸਤਿੰਦਰ ਜੀ, ਕਿਉਂਕਿ ਇਹ ਵਿਜੀਲੈਂਸ ਸਾਡੀ ਜਿਹੜੀ ਇਹ ਬਾਰਡਰ ਸਟੇਟ ਹੈ, ਜਦੋਂ ਤੁਸੀਂ ਇੱਕ ਐਨੀਮੀਕਲ ਨੇਬਰ ਦੇ ਨਾਲ ਹੁੰਦੇ ਹੋ, ਪਾਕਿਸਤਾਨ ਜੈਸੇ ਇੱਕ ਦੁਸ਼ਮਣ ਦੇ ਨਾਲ ਬੈਠੇ ਹੁੰਦੇ ਹੋ, ਤੇ ਉੱਥੇ ਤੁਸੀਂ ਆਪਣੀ ਵਿਜੀਲੈਂਸ ਨਹੀਂ ਘੱਟ ਕਰ ਸਕਦੇ। ਇੰਟਰਨਲ ਸਿਕਿਉਰਿਟੀ ਦਾ ਔਨਗੋਇੰਗ ਪ੍ਰੋਸੈਸ, ਉਹ ਇੱਦਾਂ ਨਹੀਂ ਹੈ ਕਿ ਤੁਸੀਂ ਇੱਕ ਵਾਰ ਸਾਰਾ ਕਲੀਅਰ ਕਰ ਦਿੱਤਾ, ਹੁਣ ਅਸੀਂ ਕਹੀਏ ਕਿ J&K is clear of militants, ਸਾਰਾ ਕੁਝ ਠੀਕ ਹੋ ਜਾਏਗਾ। ਇੱਦਾਂ ਨਹੀਂ ਹੁੰਦਾ। ਉਹ ਪਾਕਿਸਤਾਨ ਟਰਾਈ ਕਰਦਾ ਰਹੇਗਾ ਤੇ ਜਿੱਥੇ ਉਹਨੂੰ ਮੌਕਾ ਮਿਲੇਗਾ ਉਹ ਅੰਦਰ ਕਿਸੇ ਨੂੰ ਭੇਜ ਦੇਗਾ। ਤੇ ਦੂਸਰੀ ਜਿਹੜੀ ਸਟੇਟ ਨੂੰ ਬਚਣਾ ਪੈਂਦਾ, ਉੱਥੇ ਫਟੀਗ ਵੀ ਆ ਜਾਂਦੀ ਹੈ ਥੋੜ੍ਹੀ ਦੇਰ ਦੇ ਬਾਅਦ, ਉਹ ਫਿਰ ਲੋਕ ਨਾ ਥੋੜ੍ਹੇ ਕੰਪਲੇਸੈਂਟ ਹੋ ਜਾਂਦੇ ਨੇ। ਉਹ ਗੱਲ ਨਹੀਂ ਹੋਣੀ ਚਾਹੀਦੀ। ਅਗਰ ਇਹ ਆਏ ਨੇ ਤੇ ਇਹਨਾਂ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ, ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਜਿੱਥੋਂ ਦੋ ਗ੍ਰਨੇਡ ਆ ਗਈਆਂ ਉੱਥੋਂ ਜ਼ਿਆਦਾ ਹਥਿਆਰ ਵੀ ਆ ਸਕਦੇ ਨੇ। ਸੋ ਜਿਹੜੇ ਵੀ ਉਹਨਾਂ ਦੇ ਲੂਪ ਹੋਲਸ ਨੇ ਉਹਨਾਂ ਨੂੰ ਪਲੱਗ ਕਰਨਾ ਤੇ ਸੁਸਾਇਟੀ ਦੇ ਵੱਲੋਂ ਸਾਨੂੰ ਇਹ ਚੀਜ਼ ਜਿਹੜੀ ਹੈ, ਇਹ ਮਿਲੀਟੈਂਸੀ ਤੇ ਇਹ ਜਿਹੜੀ ਸੈਪਰੇਟਿਜ਼ਮ ਹੈ, ਇਹਨੂੰ ਆਪਣੇ ਦਿਮਾਗ ਦੇ ਵਿੱਚੋਂ ਕੱਢਣਾ, ਇਹਦੇ ਨਾਲ ਲੜਾਈ ਲੜਨੀ ਤੇ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਸਾਡੀਆਂ ਸਿਕਿਉਰਿਟੀ ਫੋਰਸਿਸ ਨੂੰ ਅਲਰਟ ਰਹਿਣਾ, ਇਹ ਜ਼ਰੂਰਤਾਂ ਨੇ ਪੰਜਾਬ ਦੀਆਂ ਜਿਹੜੀਆਂ ਕਿ ਕਦੀ ਮੁੱਕ ਨਹੀਂ ਸਕਦੀਆਂ। ਤੇ ਅੱਛੀ ਗੱਲ ਹੈ ਕਿ ਉਹ ਫੜੇ ਗਏ ਤੇ ਹੁਣ ਉਹਦੀ ਜਿਹੜੀ ਅੱਗੇ ਕਾਰਵਾਈ ਹੈ ਉਹ ਵੀ ਬੜੇ ਬਹੂਦਾ ਤਰੀਕੇ ਦੇ ਨਾਲ ਪੰਜਾਬ ਪੁਲਿਸ ਨੂੰ ਕਰਨੀ ਚਾਹੀਦੀ ਹੈ।
ਹੁਣ ਆਪਾਂ ਥੋੜ੍ਹਾ ਜਿਹਾ ਨੈਸ਼ਨਲ ਨਿਊਜ਼ ਵੱਲ ਚੱਲਦੇ ਹਾਂ। ਪਿੱਛੇ ਪਾਰਲੀਮੈਂਟ ਦੇ ਵਿੱਚ ਕੰਸਟੀਟਿਊਸ਼ਨ 130 ਅਮੈਂਡਮੈਂਟ ਬਿੱਲ ਪੇਸ਼ ਕੀਤਾ ਗਿਆ 2025, ਜਿਹਦੇ ਵਿੱਚ ਪ੍ਰਾਈਮ ਮਿਨਿਸਟਰ, ਚੀਫ ਮਿਨਿਸਟਰ ਔਰ ਵੱਡੇ ਅਦਾਰੇ ਜਿੰਨੇ ਆਪਣੇ ਲੀਡਰਸ ਹੈ, ਚਾਹੇ ਯੂਨੀਅਨ ਮਿਨਿਸਟਰਸ ਹੋਣ, ਉਹਨਾਂ ਨੂੰ ਪ੍ਰਦਾਨ ਕੀਤਾ ਗਿਆ ਵੀ ਅਗਰ 30 ਦਿਨ ਕੰਟੀਨਿਊਸ ਉਹ ਕਸਟਡੀ ਦੇ ਵਿੱਚ ਰਹਿੰਦੇ ਆ ਤੇ ਉਸ ਪੋਸਟ ਦੇ ਵਿੱਚ ਉਹ ਕੈਰੀ ਨਹੀਂ ਕਰ ਪਾਉਣਗੇ। ਉਸਦਾ ਬੜਾ ਹੰਗਾਮਾ ਹੋਇਆ, ਹਰ ਜਗ੍ਹਾ ਆਪਾਂ ਸੁਣਿਆ ਔਰ ਪੂਰੇ ਦੇਸ਼ ਦੇ ਵਿੱਚ ਚੱਲ ਰਿਹਾ, ਪਾਰਲੀਮੈਂਟ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਹੰਗਾਮਾ ਹੋਇਆ। ਉਹ ਜੇਪੀਸੀ ਨੂੰ ਦੇ ਦਿੱਤਾ ਗਿਆ ਹੈ ਇਹ ਬਿੱਲ। ਇਹਦੇ ਬਾਰੇ ਸਰ ਤੁਸੀਂ ਕੀ ਸੋਚਦੇ ਹੋ?
ਮੇਰਾ ਵਿਅਕਤੀਗਤ ਸੋਚ ਇਹਦੇ ਬਾਰੇ ਚ ਇਹ ਹੈ ਕਿ ਇਹ ਬਿੱਲ ਬਹੁਤ ਚੰਗਾ ਸੀਗਾ। ਤੇ ਪਹਿਲੀ ਗੱਲ, ਵੈਸੇ ਦੇਖਿਆ ਜਾਏ ਤੇ ਇਸ ਬਿੱਲ ਦੀ ਕੋਈ ਜ਼ਰੂਰਤ ਨਹੀਂ ਹੋਣੀ ਚਾਹੀਦੀ। ਦੇਖੋ, ਅਗਰ ਤੁਸੀਂ ਸਾਡੇ ਜਿਹੜੇ ਪੋਲੀਟੀਸ਼ੀਅਨਸ ਨੇ, ਸਾਡੇ ਪਾਰਲੀਮੈਂਟੇਰੀਅਨਸ ਨੇ, ਉਹ ਅਗਰ ਇੱਕ high standard of moral fibre ਨੂੰ ਮੇਨਟੇਨ ਕਰਨ ਤੇ ਬੜਾ ਹਾਈ ਸਟੈਂਡਰਡ ਆਫ ਮੋਰੈਲਿਟੀ ਨੂੰ ਮੇਨਟੇਨ ਕਰਨ, ਤੇ ਫਿਰ ਇਸ ਬਿੱਲ ਦੀ ਜ਼ਰੂਰਤ ਨਹੀਂ ਹੁੰਦੀ ਹੈ। ਤੁਸੀਂ ਯਾਦ ਕਰੋ ਕਿ ਇੱਕ ਟ੍ਰੇਨ ਐਕਸੀਡੈਂਟ ਦੇ ਪਿੱਛੇ ਲਾਲ ਬਹਾਦਰ ਸ਼ਾਸਤਰੀ ਜੀ ਨੇ ਰਿਜ਼ਾਈਨ ਕਰ ਦਿੱਤਾ ਸੀਗਾ ਰੇਲਵੇ ਮਿਨਿਸਟਰ ਤੋਂ। ਸੋ ਉਹ ਹੁੰਦਾ ਇੱਕ ਹਾਈ ਸਟੈਂਡਰਡ। ਮੈਨੂੰ ਲੱਗਦਾ ਹੈ ਕਿ ਕੁਝ ਹੱਦ ਤੱਕ ਉਹ ਬ੍ਰਿਟੇਨ ਦੇ ਵਿੱਚ ਅਜੇ ਤੱਕ ਵੀ ਮੇਨਟੇਨ ਹੋ ਰਿਹਾ। ਪਰ ਇੱਥੇ ਕੋਈ ਬੰਦਾ ਫੜਿਆ ਵੀ ਜਾਂਦਾ ਹੈ, ਅੰਦਰ ਵੀ ਚਲਾ ਜਾਂਦਾ ਹੈ, ਕਹਿੰਦੇ ਨੇ ਕਿ ਇਹ ਅੰਦਰੋਂ ਵੀ, ਜੇਲ੍ਹ ਦੇ ਵਿੱਚੋਂ ਵੀ ਉਹ ਸਰਕਾਰਾਂ ਚਲਾਉਂਦਾ ਹੈ ਜਾਂ ਦੂਸਰੇ ਬੰਦੇ ਨੂੰ ਆਪਣੀ ਜਗ੍ਹਾ ਲਗਾ ਦਿੰਦਾ ਹੈ। ਸੋ ਇਹ ਜਿਹੜੀਆਂ ਗੱਲਾਂ ਨੇ, ਇਹ ਚੰਗੀਆਂ ਨਹੀਂ ਨੇ। ਤੇ ਅਗਰ ਅਸੀਂ ਆਪਣਾ ਇੱਕ ਹਾਈ ਮੋਰਲ ਸਟੈਂਡਰਡ ਮੇਨਟੇਨ ਕਰ ਸਕੀਏ ਤੇ ਉਹ ਬੈਟਰ ਹੈ। ਅਗਰ ਨਹੀਂ ਕਰ ਸਕਦੇ ਹਾਂ ਤੇ ਲੈਜਿਸਲੇਸ਼ਨ ਲੈ ਕੇ ਆਉਣੀ ਬਹੁਤ ਜ਼ਰੂਰੀ ਹੈ। ਇਸ ਲੈਜਿਸਲੇਸ਼ਨ ਦੀ ਇੱਕ ਗੱਲ ਜਿਹੜੀ ਬੜੀ ਚੰਗੀ ਹੈ ਕਿ ਦੇਖੋ, ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਅਗਰ ਚਾਹੁੰਦੇ ਤੇ ਆਪਣੇ ਆਪ ਨੂੰ ਐਗਜ਼ੈਂਪਟ ਕਰਾ ਸਕਦੇ ਸੀਗੇ ਕਿ everybody from other than the Prime Minister, ਜਾਂ ਪ੍ਰਾਈਮ ਮਿਨਿਸਟਰ ਦਾ ਨਾਂ ਹੀ ਨਾ ਲੈਂਦੇ। ਉਹਨਾਂ ਨੇ ਆਪਣੀ ਪੋਜੀਸ਼ਨ ਨੂੰ ਵੀ ਇਹਦੇ ਦਾਇਰੇ ਦੇ ਵਿੱਚ ਲਿਆ ਕੇ ਇੱਕ ਬੜੀ ਵੱਡੀ ਸਟੇਟਸਮੈਨਸ਼ਿਪ ਤੇ ਬੜੀ ਵੱਡੀ ਪੋਲੀਟੀਕਲ ਮੈਚੁਰਿਟੀ ਦਿਖਾਈ ਹੈ। ਤੇ ਹੁਣ ਚਲੋ ਦੇਖਦੇ ਹਾਂ ਕਿ ਜੁਆਇੰਟ ਪਾਰਲੀਮੈਂਟਰੀ ਕਮੇਟੀ ਕੀ ਕਹਿੰਦੀ ਹੈ ਇਹਦੇ ਬਾਰੇ ਚ ਤੇ ਕਿਹੜੇ ਤਰੀਕੇ ਨਾਲ ਹੁੰਦਾ ਹੈ। ਉਹ ਐਸੇ ਲੋਕ ਇਹਦੇ ਖਿਲਾਫ ਚੱਲ ਰਹੇ ਨੇ ਜਿਨ੍ਹਾਂ ਨੂੰ ਐਸੀ ਇੱਕ ਬਿੱਲ ਦੇ ਆਉਣ ਦੇ ਨਾਲ ਨੁਕਸਾਨ ਹੋ ਸਕਦਾ ਹੈ, ਉਹੀ ਇਹਦੇ ਖਿਲਾਫ ਚੱਲ ਰਹੇ ਨੇ ਨਾ, ਦੂਸਰੇ ਤੇ ਨਹੀਂ ਚੱਲ ਰਹੇ। ਸੋ ਦੇਖਦੇ ਹਾਂ ਕੀ ਹੁੰਦਾ, ਪਰ ਪਰਸਨਲੀ ਮੈਨੂੰ ਲੱਗਦਾ ਹੈ ਕਿ ਜਿਹੜੇ ਬੰਦੇ ਦੇ ਉੱਤੇ ਲਾਂਛਨ ਲੱਗ ਜਾਏ ਪੋਲਿਟਿਕਸ ਦੇ ਵਿੱਚ, ਉਹਨੂੰ ਇਮੀਡੀਏਟਲੀ ਰਿਜ਼ਾਈਨ ਕਰ ਦੇਣਾ ਚਾਹੀਦਾ ਜਦੋਂ ਤੱਕ ਉਹ ਲਾਂਛਨ ਉਤਰੇ ਨਾ, ਤੇ ਫਿਰ ਦੁਬਾਰਾ ਉਹਨੂੰ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰਨੀ ਚਾਹੀਦੀ।
ਕਿਉਂਕਿ ਕੱਲ ਇੱਕ ਉਹਨਾਂ ਦਾ ਬਿਆਨ ਵੀ ਆਇਆ ਪ੍ਰਧਾਨ ਮੰਤਰੀ ਜੀ ਦਾ ਵੀ ਜਿਹੜਾ ਇੱਕ ਸਰਕਾਰੀ ਅਦਾਰੇ ਦੇ ਵਿੱਚ ਬੰਦਾ ਕੰਮ ਕਰਦਾ, ਗੌਰਮੈਂਟ ਜੌਬ ਕਰਦਾ, ਜੇ ਉਹ 50 ਘੰਟੇ ਉਹ ਕਸਟਡੀ 'ਚ ਰਹਿੰਦਾ ਹੈ ਤਾਂ ਉਹਨੂੰ ਸਸਪੈਂਡ ਕਰ ਦਿੱਤਾ ਜਾਂਦਾ, ਉਹਨੂੰ ਨੌਕਰੀ ਤੋਂ ਵਿੱਚ ਹੱਥ ਧੋਣਾ ਪੈਂਦਾ। ਪਰ ਜੇ ਐਦਾਂ ਦੇ ਮੋਡਿਊਲ ਥੱਲੇ ਹੈਗੇ ਆਪਣੇ ਸਾਰਾ ਕੁਝ ਹੈ, ਤਾਂ ਇੱਕ ਸਾਨੂੰ ਇਸ ਕੰਟਰੀ ਲਈ ਇੱਦਾਂ ਦੇ ਕੰਮ ਹੋਣੇ ਵੀ ਚਾਹੀਦੇ ਔਰ ਸਾਨੂੰ ਵੀ ਲੱਗਦਾ ਵੀ ਇਹ ਕੰਮ ਜ਼ਰੂਰੀ ਹੈ। ਸਰ, ਇੱਕ
ਬਿਲਕੁਲ।
ਇਹ ਜਿਹੜੀ ਚੀਜ਼ ਆਈ, ਉਸ ਤੋਂ ਇਲਾਵਾ ਜਿਹੜਾ ਜਿਸ ਚੀਜ਼ ਨੂੰ ਤੁਸੀਂ ਦੇਖਦੇ ਵੀ ਹੋ ਔਰ ਕਈ ਵਾਰੀ ਆਪਾਂ ਚਰਚਾ ਵੀ ਕੀਤੀ ਹੈ, ਹੁਣ ਅੱਜ ਦੀ ਡੇਟ ਦੇ ਵਿੱਚ ਅਸੀਂ ਚਾਈਨਾ ਤੋਂ ਖਤਾ ਵੀ ਖਾ ਚੁੱਕੇ ਆ, ਬਾੜ ਦੀ ਲੜਾਈ ਵੀ ਆਪਣੀ ਹੋ ਚੁੱਕੀ, ਸਭ ਕੁਝ ਹੋ ਚੁੱਕੀ ਹੈ। ਹੁਣ ਚਾਈਨਾ ਤੇ ਇੰਡੀਆ ਦਾ ਜਿਹੜਾ ਅੱਜ ਦੀ ਡੇਟ ਭਾਰਤ ਦਾ ਜਿਹੜਾ ਸਕੋਪ ਵੱਧ ਰਿਹਾ, ਤੁਹਾਨੂੰ ਉਸ ਸਥਿਤੀ 'ਚ ਤੁਸੀਂ ਕੀ ਦੇਖਦੇ ਵੀ ਭਾਰਤ ਨੂੰ ਉਸ ਤੋਂ ਕਿੱਦਾਂ ਕਿਸ ਦ੍ਰਿਸ਼ਟੀ ਨਾਲ ਕਰਨਾ ਚਾਹੀਦਾ ਔਰ ਸਾਨੂੰ ਕੀ ਲੱਗਦਾ ਵੀ ਕੀ ਕੀ ਚੀਜ਼ਾਂ ਹੋ ਸਕਦੀਆਂ?
ਹਾਂ, ਇਹ ਸਤਿੰਦਰ ਜੀ, ਤੁਸੀਂ ਅਖੀਰ ਦੇ ਵਿੱਚ ਆ ਕੇ ਬੜਾ ਹੀ ਵੱਡਾ ਸਵਾਲ ਪੁੱਛ ਲਿਆ। ਇਹਦੇ ਵਾਸਤੇ ਤੇ ਕਾਫੀ ਟਾਈਮ ਲੱਗ ਜਾਣਾ ਹੈ। ਆਪਾਂ ਇੱਦਾਂ ਕਰਦੇ ਹਾਂ, ਮੈਂ ਛੋਟਾ ਜਿਹਾ ਜਵਾਬ ਦੇ ਦਿੰਦਾ ਤੇ ਅਗਲਾ ਹਫ਼ਤਾ ਜਿਹੜਾ ਹੈ ਇਹ ਇਸੇ ਸਵਾਲ ਦੇ ਨਾਲ ਅਸੀਂ ਸ਼ੁਰੂ ਕਰ ਲਵਾਂਗੇ। ਦੇਖੋ, ਤੁਸੀਂ ਸਹੀ ਕਹਿ ਰਹੇ ਹੋ, ਮੈਂ ਚਾਈਨਾ ਦੇ ਉੱਤੇ ਪਿਛਲੇ 20 ਸਾਲਾਂ ਤੋਂ ਸਟੱਡੀ ਕਰ ਰਿਹਾ। ਮੇਰੀ ਜਿਹੜੀ ਇੱਕ defenceinfo.com ਹੈ, ਉਹਦੇ ਵਿੱਚ ਮੇਰੇ ਖਿਆਲ ਕੋਈ 100 ਆਰਟੀਕਲ ਚਾਈਨਾ ਦੇ ਉੱਤੇ ਹੋਏਗਾ। ਮੈਨੂੰ ਹੈ ਨੌਲੇਜ, ਮੈਂ ਇਹਨਾਂ ਦੇ ਬਾਰੇ ਸੋਚਣਾ, ਤੇ ਮੈਂ ਅੱਜ ਦੇ ਦਿਨ ਦੇ ਵਿੱਚ ਸਿਰਫ ਇਹੋ ਹੀ ਕਹਾਂਗਾ ਕਿ ਚਾਈਨਾ ਜਿਹੜਾ ਉਹ ਲੰਬੀਆਂ ਲੜਾਈਆਂ ਲੜਦਾ ਹੈ, ਉਹ ਕੋਈ 1 ਸਾਲ 2 ਸਾਲ ਦੀ ਨਹੀਂ ਲੜਦਾ। ਉਹਦੀ ਜਿਹੜੀ ਰਣਨੀਤੀ ਆ ਉਹ 100-100 ਸਾਲ, 200-200 ਸਾਲ ਦੀ ਚੱਲਦੀ ਹੈ। ਤੇ ਚਾਈਨਾ ਇਹ ਸਮਝਦਾ ਹੈ ਕਿ ਸਾਡੇ ਜਿਹੜੇ ਬਾਰਡਰ ਏਰੀਆਜ਼ ਹੈਗੇ ਨੇ, ਲਦਾਖ ਦੇ ਏਰੀਆਜ਼ ਤੇ ਅਰੁਣਾਚਲ ਪ੍ਰਦੇਸ਼ ਦੇ ਏਰੀਆਜ਼, ਉਹ ਉਹਨਾਂ ਦੇ ਹੈਗੇ ਨੇ। ਉਹ ਇਸ ਵਾਸਤੇ ਇੱਦਾਂ ਸਮਝਦਾ ਕਿਉਂਕਿ ਅਸੀਂ ਉਹਨੂੰ ਤਿੱਬਤ ਦੇ ਦਿੱਤਾ ਸੀਗਾ ਕਿਸੇ ਟਾਈਮ ਦੇ ਉੱਤੇ, ਜਦੋਂ ਉਹ ਤਿੱਬਤ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਸਾਨੂੰ ਰੋਕ ਦੇਣਾ ਚਾਹੀਦਾ ਸੀ, ਅਸੀਂ ਨਹੀਂ ਰੋਕਿਆ, ਉਹ ਸਾਡੇ ਕੋਲੋਂ ਬੜੀ ਵੱਡੀ ਗਲਤੀ ਹੋ ਗਈ। ਸੋ ਉਹ ਜਿਹੜੀ ਸੋਚ ਹੈ ਉਹ ਉਹਨੇ ਮੇਨਟੇਨ ਰੱਖੀ ਹੋਈ ਹੈ। ਚਾਈਨਾ ਦੀਆਂ ਸਾਰੇ ਆਪਣੀ ਨਾਲ ਦੀਆਂ ਕੰਟਰੀਜ਼ ਦੇ ਨਾਲ ਬਾਰਡਰ ਡਿਸਪਿਊਟ ਸੀਗੀਆਂ, ਸਾਰੀਆਂ ਡਿਸਪਿਊਟਸ ਉਹਨੇ ਖਤਮ ਕਰ ਦਿੱਤੀਆਂ, ਸਿਰਫ ਇੰਡੀਆ ਦੇ ਨਾਲ ਡਿਸਪਿਊਟ ਨਹੀਂ ਖਤਮ ਕਰਦਾ। ਤੇ ਉਹਨੇ ਇੱਕ ਐਸਾ ਇੱਕ ਤਰੀਕਾ ਮੇਨਟੇਨ ਕਰ ਰੱਖਿਆ ਹੈਗਾ ਕਿ ਆਪਾਂ ਟ੍ਰੇਡ ਵੀ ਚੱਲਦਾ ਰਹੇ, ਕੋਈ ਫਾਇਦੇ ਵੀ ਹੁੰਦੇ ਰਹਿਣ ਤੇ ਡਿਸਪਿਊਟ ਵੀ ਚੱਲਦੀ ਰਹੇ। ਕਦੀ ਇੱਥੇ ਕੋਈ ਗਲਤ ਕੰਮ ਕਰ ਦੋ, ਕਦੀ ਗਲਵਾਨ 'ਚ ਕਰ ਦੋ, ਕਦੀ ਕਿਧਰੇ ਕਰ ਦੋ, ਤੇ ਇਸ ਗੱਲ ਨੂੰ ਅਲਾਈਵ ਰੱਖੋ ਤਾਂ ਕਿ ਜਦੋਂ ਟਾਈਮ ਆਏਗਾ ਉਦੋਂ ਇਹਨੂੰ ਇਸਤੇਮਾਲ ਕਰੇ। ਤੇ ਸਾਨੂੰ ਵੀ, ਅਸੀਂ ਬੜੇ ਵਿਜੀਲੈਂਟ ਹਾਂ ਸਤਿੰਦਰ ਜੀ, ਇਹਦੇ ਬਾਰੇ ਨਾ ਆਪਾਂ ਕੋਈ ਇੱਕ ਡਿਬੇਟ ਵੀ ਕਰ ਲਵਾਂਗੇ ਕਿ ਅਸੀਂ ਕੀ ਕੀਤਾ ਤੇ ਸਾਨੂੰ ਅੱਗੇ ਕੀ ਕਰਨਾ ਹੈ। ਪਰ ਚਾਈਨਾ ਇੱਕ ਐਸੀ ਕੰਟਰੀ ਹੈ ਜਿਹਦੇ ਉੱਤੇ ਇਤਬਾਰ ਨਹੀਂ ਕੀਤਾ ਜਾ ਸਕਦਾ। ਉਹ ਇੱਕ ਬਹੁਤ ਹੀ ਸੋਚੀ ਸਮਝੀ ਕਨਫਿਊਸ਼ਨ ਰਣਨੀਤੀ ਦੇ ਨਾਲ ਚੱਲਦੇ ਨੇ। ਉਹਨਾਂ ਦੀ ਡਿਪਲੋਮੇਸੀ ਜਿਹੜੀ ਆ ਉਹਦੇ 'ਚ ਬੜੀ ਡੀਪ ਰਣਨੀਤੀ ਹੁੰਦੀ ਹੈ। ਤੇ ਐਸੀ ਗੱਲ ਨਹੀਂ ਕਿ ਸਾਨੂੰ ਉਹ ਰਣਨੀਤੀ ਨਹੀਂ ਆਉਂਦੀ, ਸਾਨੂੰ ਉਹਦੇ ਕੋਲੋਂ ਜ਼ਿਆਦਾ ਆਉਂਦੀ ਹੈ। ਪਰ ਇਹ ਗੱਲਾਂ ਇੱਦਾਂ ਹੀ ਚੱਲਣਗੀਆਂ ਤੇ ਦੇਖਦੇ ਹਾਂ ਅੱਗੇ ਕੀ ਹੁੰਦਾ ਇਹਦੇ ਬਾਰੇ ਫਿਰ ਆਪਾਂ ਵੱਡੀ ਗੱਲ ਕਰਾਂਗੇ। ਤੇ ਹੁਣ ਲਾਸਟ ਜਿਹੜਾ ਪੁਆਇੰਟ ਹੈ ਸਤਿੰਦਰ ਜੀ, ਟਾਈਮ ਹੁੰਦਾ ਜਾ ਰਿਹਾ ਹੈ, ਤੇ ਉਹ ਹੈਗਾ ਸਾਡੀ ਬੱਚੀ Tapasya, Haryana ਦੀ ਬੱਚੀ, ਉਹਨੂੰ ਅਸੀਂ ਮੁਬਾਰਕ ਦੇਣਾ ਚਾਹੁੰਦੇ ਹਾਂ। ਉਹਨੇ ਵਰਲਡ ਚੈਂਪੀਅਨਸ਼ਿਪ ਜਿੱਤੀ ਹੈ 57 kg ਦੇ ਵਿੱਚ, ਤੇ ਜਿਹੜੀ ਜਾਪਾਨ ਦੀ ਲੜਕੀ ਨੂੰ ਉਹਨੇ ਹਰਾਇਆ ਉਚੀਡਾ, ਉਹ 40 ਫਾਈਟਸ ਦੇ ਵਿੱਚ ਉਹ ਜਿਹੜੀ ਹੈ ਉਹ ਸਕਸੈਸਫੁਲ ਰਹੀ ਹੈ। ਤੇ ਅਸੀਂ ਉਸ ਬੱਚੀ ਨੂੰ ਬਹੁਤ ਮੁਬਾਰਕਾਂ ਦਿੰਦੇ ਹਾਂ। ਦਿਲ ਨੂੰ ਬੜੀ ਖੁਸ਼ੀ ਹੁੰਦੀ ਹੈ ਆਪਣੀਆਂ ਲੜਕੀਆਂ ਨੂੰ ਅੱਗੇ ਵਧਦੇ ਦੇਖਦੇ ਹੋਏ। ਤੇ ਅਸੀਂ ਇਹ ਵੀ ਚਾਹਾਂਗੇ ਕਿ ਰੈਸਲਿੰਗ ਇੱਕ ਐਸਾ ਸਾਡੇ ਵਾਸਤੇ, ਪੰਜਾਬ ਵਾਸਤੇ ਇੱਕ ਬਹੁਤ ਅੱਛਾ ਸਾਡੀ ਪੁਰਾਣੀ ਇੱਕ ਵਿਰਸਾ ਸੀਗਾ ਰੈਸਲਿੰਗ ਦਾ, ਜੋ ਕਿ ਖਤਮ ਹੋ ਗਿਆ। ਹਾਕੀ ਵਗੈਰਾ ਦੇ ਵਿੱਚ, ਕ੍ਰਿਕਟ ਵਗੈਰਾ ਦੇ ਵਿੱਚ ਅਸੀਂ ਵਧੀਆ ਕਰ ਹੀ ਰਹੇ ਹਾਂ ਤੇ ਸਾਨੂੰ ਰੈਸਲਿੰਗ ਦੇ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ। ਅਗਰ ਹਰਿਆਣਾ ਕਰ ਰਿਹਾ ਤੇ ਅਸੀਂ ਕਿਉਂ ਨਹੀਂ ਕਰ ਰਹੇ? ਸਾਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ। ਇਹੀ ਕਹਿ ਕੇ ਮੇਰਾ ਖਿਆਲ ਮੈਂ Tapasya ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਜਿੱਦਾਂ ਤੁਸੀਂ Tapasya ਦੇ ਬਾਰੇ ਗੱਲ ਕੀਤੀ, ਕਿਉਂਕਿ ਸਾਡਾ ਟਾਈਮ ਅੱਜ ਬੜਾ ਇੱਕ ਸੀਮਿਤ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡਾ 20 ਮਿੰਟ ਦੇ ਵਿੱਚ ਕੰਮ ਪ੍ਰੋਗਰਾਮ ਖਤਮ ਹੋਵੇ। ਸਰ, ਰੈਸਲਿੰਗ ਦਾ ਜਿਹੜਾ ਲਾਸਟ ਜਿਹੜਾ ਤੁਹਾਡਾ ਟੇਕ ਹੈ ਛੋਟਾ, ਤੁਸੀਂ ਬਹੁਤ ਵਧੀਆ ਦੱਸਿਆ ਵੀ ਹਰਿਆਣੇ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਰੈਸਲਿੰਗ ਦੇ ਵਿੱਚ ਵੀ ਸਾਡੇ ਬੱਚੇ ਬਹੁਤ ਅੱਗੇ ਜਾ ਰਹੇ ਹੈ। ਕਿਆ ਪੰਜਾਬ ਦੇ ਵਿੱਚ ਰੈਸਲਿੰਗ ਦਾ ਸਾਡਾ ਇੰਨਾ ਉਹ ਚੀਜ਼ ਆ ਨਹੀਂ ਰਹੀ ਕਿ ਸਟੈਂਡਰਡ ਨਹੀਂ ਆ ਰਿਹਾ, ਕਿ ਕਿਆ ਕਮੀ ਲੱਗ ਰਹੀ ਪੰਜਾਬ ਦੇ ਵਿੱਚ?
ਮੇਰਾ ਖਿਆਲ ਇਹ ਰੈਸਲਿੰਗ ਦੇ ਵਿੱਚ ਪੰਜਾਬੀ ਜਿਹੜੇ ਨੇ, ਮੈਨੂੰ ਕਹਿਣਾ ਨਹੀਂ ਚਾਹੀਦਾ, ਪਰ ਉਹ ਜ਼ਿਆਦਾ ਉਹਨਾਂ ਗੇਮਸ ਵੱਲ ਚੱਲਦੇ ਨੇ ਜਿਹੜੀਆਂ ਕੈਸ਼ ਹੈਵੀ ਹੁੰਦੀਆਂ ਨੇ। ਤੇ ਪਰ ਮੇਰਾ ਖਿਆਲ ਹੁਣ ਆਹਿਸਤਾ ਆਹਿਸਤਾ ਪੰਜਾਬ ਦੇ ਲੋਕਾਂ ਨੂੰ ਵੀ ਸਮਝ ਆਏਗੀ। ਇੱਕ ਵਾਰ ਪੰਜਾਬੀ ਆ ਗਏ ਨਾ ਰੈਸਲਿੰਗ ਦੇ ਵਿੱਚ ਤੇ ਤੁਸੀਂ ਦੇਖ ਲਓ, ਇੱਕ ਜ਼ਮਾਨਾ ਸੀਗਾ ਦਾਰਾ ਸਿੰਘ ਦਾ ਤੇ ਰੰਧਾਵਾ ਦਾ, ਆਪਾਂ ਫੇਰ ਉੱਥੇ ਹੀ ਪਹੁੰਚ ਜਾਣਾ, ਕੋਈ ਜ਼ਿਆਦਾ ਦੇਰ ਨਹੀਂ ਲੱਗਣੀ, ਸਿਰਫ ਸ਼ੁਰੂ ਕਰਨ ਦੀ ਗੱਲ ਹੈ। ਤੇ ਆਪਾਂ ਇੱਥੇ ਆਪਣੇ ਪ੍ਰੋਗਰਾਮਾਂ ਦੇ ਵਿੱਚ ਲੋਕਾਂ ਨੂੰ ਮੋਟੀਵੇਟ ਕਰਾਂਗੇ। ਹੁਣ ਮੈਂ ਤੇ ਜਾ ਕੇ ਰੈਸਲਿੰਗ ਕਰ ਨਹੀਂ ਸਕਦਾ, ਤੁਸੀਂ ਵੀ ਨਹੀਂ ਕਰ ਸਕਦੇ, ਬੱਚਿਆਂ ਨੂੰ ਹੀ ਮੋਟੀਵੇਟ ਕਰ ਸਕਦੇ ਹਾਂ ਨਾ। ਤੇ ਇਸੇ ਵਾਸਤੇ ਅਸੀਂ Tapasya ਦੀ ਗੱਲ ਕੀਤੀ ਹੈ ਕਿ ਜਿੱਦਾਂ Tapasya ਹੈ, ਸਾਡੀਆਂ ਵੀ ਬੱਚੀਆਂ ਉਸ ਤਰੀਕੇ ਦੇ ਨਾਲ ਅੱਗੇ ਵਧਣ। ਤੇ ਅਗਰ ਕੋਈ ਨਾ ਕੋਈ ਐਸੀ ਲੜਕੀ ਮਿਲੇਗੀ ਤੇ ਆਪਾਂ ਗਲੋਬਲ ਪੰਜਾਬੀ ਐਸੋਸੀਏਸ਼ਨ ਜਿਹੜੀ ਸਾਡੀ ਹੈਗੀ ਹੈ ਵੈਲਫੇਅਰ ਐਸੋਸੀਏਸ਼ਨ, ਉਹਦੇ ਥਰੂ ਉਹਨੂੰ ਸਪੋਰਟ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਦਾਰਾ ਸਿੰਘ ਦੁਬਾਰਾ ਇੱਥੇ ਨਿਕਲਣ ਪੰਜਾਬ ਦੇ ਵਿੱਚ। ਇਸੀ ਨੋਟ ਦੇ ਨਾਲ ਮੱਲਾ ਦਾ ਅੱਜ ਸਾਡਾ ਐਪੀਸੋਡ 6ਵਾਂ ਅਸੀਂ ਸਮਾਪਤ ਕਰਦੇ ਹਾਂ। ਕਰਨਲ ਸਾਹਿਬ, ਤੁਹਾਡੀ ਕੋਈ ਫਾਈਨਲ ਟੇਕ?
ਨਹੀਂ ਬਸ ਜੀ, ਕੋਈ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਮੇਰੇ ਵੱਲੋਂ ਅਗਲੇ ਹਫਤੇ ਵਾਸਤੇ ਸ਼ੁਭਕਾਮਨਾਵਾਂ। ਤੁਹਾਡਾ ਪੂਰਾ ਹਫਤਾ ਮੰਗਲ 'ਚ ਰਹੇ। ਅੱਗੇ ਗਣੇਸ਼ ਚਤੁਰਥੀ ਆ ਰਹੀ ਹੈ ਮੇਰੇ ਖਿਆਲ ਹਫਤੇ ਦੇ ਵਿੱਚ, ਉਹਦੇ ਵਾਸਤੇ ਸਾਰਿਆਂ ਨੂੰ ਬੈਸਟ ਵਿਸ਼ੇਸ। ਸਾਰੇ ਆਪਣੀ ਚੰਗੀ ਤਰ੍ਹਾਂ ਆਪਣਾ ਤਿਉਹਾਰ ਮਨਾਓ ਤੇ ਖੁਸ਼ ਰਹੋ, ਬਸ ਏਡਾ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲਾਸਟ 'ਚ ਸਾਡੀ ਇੱਕ ਬੇਨਤੀ ਹੈ ਵੀ ਜਿਹੜੇ ਵੀ ਸਾਡੇ ਦੋਸਤ ਸਾਨੂੰ ਦੇਖ ਰਹੇ ਹੋਣ ਤਾਂ ਲਾਈਕ ਕਰਨ, ਸ਼ੇਅਰ ਕਰਨ, ਜਿੱਦਾਂ ਪਿੱਛੇ ਹੋਈ ਕਰਨਲ ਸਾਹਿਬ ਨੇ ਕਿਹਾ ਵੀ ਹੋ ਸਕੇ ਤਾਂ ਕਮੈਂਟ ਵੀ ਜ਼ਰੂਰ ਕਰਨ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।